ਦੇਖੋ, ਅਸੀਂ ਤਾਂ ਪਹਿਲੇ ਦਿਨੋਂ ਇਸ ਮਾਮਲੇ 'ਚ ਇਹ ਕਹਿ ਚੁੱਕੇ ਹਾਂ ਕਿ ਇਹਨੂੰ ਰਾਜਨੀਤੀ ਤੋਂ ਦੂਰ ਰੱਖ ਕੇ ਅਸੀਂ ਇਸ ਮਾਮਲੇ 'ਚ ਇੰਡੀਅਨ ਫੌਜ ਦੇ ਨਾਲ ਆ, Indian goverment ਦੇ ਨਾਲ ਆ। ਸਾਡੇ ਰਾਜਨੀਤਿਕ ਜਿਹੜੇ ਸ਼ਿਕਵੇ ਸ਼ਿਕਾਇਤਾਂ ਉਹ ਸੈਕੰਡਰੀ ਨੇ, ਦੇਸ਼ ਪਹਿਲਾਂ। ਸੋ ਬਹਾਦਰ ਸਾਡੇ ਪਾਇਲਟ ਜਿਨ੍ਹਾਂ ਨੇ Air Strike ਕੀਤੀ ਹੈ ਤੇ ਉਹਨਾਂ ਦੇ ਜਿਹੜੇ ਜੈਸ਼ ਮੁਹੰਮਦ ਦੇ ਜਿਹੜੇ ਟਿਕਾਣੇ ਨੇ, ਉਹਨਾਂ ਤੇ ਜਿਹੜਾ ਬੰਬ ਸੁੱਟੇ ਨੇ ਤੇ ਉਹਨਾਂ ਦੀ ਕਾਫੀ ਕੈਜੁਅਲਟੀਜ਼ ਹੋਈਆਂ ਨੇ। ਸੋ ਸਾਡੇ ਜਾਂਬਾਜ਼ ਜਿਹੜੇ ਫੌਜੀ ਸ਼ਹੀਦ ਹੋਏ ਨੇ, ਆਬਵੀਅਸਲੀ ਜੇ ਸਾਡੇ ਜਿਹੜਾ ਖੂਨ ਦੇ ਵਿੱਚ ਇਸ ਤਰ੍ਹਾਂ ਦਾ ਉਬਾਲਾ ਹੈ ਕਿ ਸਾਨੂੰ ਇਸ ਤਰ੍ਹਾਂ ਅਸੀਂ ਨਹੀਂ ਦੇਖ ਸਕਦੇ ਸਾਡੀ ਮਿਲਟਰੀ ਦੀ ਕੈਜੁਅਲਟੀਜ਼, ਤਾਂ ਉਹ ਮਿਲਟਰੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੋਊਗਾ ਤੇ ਸਾਡੇ ਜਾਂਬਾਜ਼ ਫੌਜ ਤੇ ਸਾਨੂੰ ਪ੍ਰਾਊਡ ਹੈ, ਮਾਣ ਹੈ ਸਾਨੂੰ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।